ਆ ਜਾ, ਅੰਦਰ ਹੀ ਚੱਲਦੇ ਆਂ, ਧੁੱਪ ਬਹੁਤ ਆ। ਮਿੱਠੂ। ਧੁੱਪ ਆ ਅੱਜ ਬਾ, ਅੰਦਰ ਹੀ ਚੱਲਦੇ ਆ। ਸਹੀ ਗੱਲ ਆ, ਕਹਿੰਦੇ ਤੇ ਵੀ ਧੁੱਪ ਬਹੁਤ ਆ।
ਮੈਨੂੰ ਪਹਿਲਾਂ ਹੀ ਕੁਛ ਹੁੰਦਾ।
ਫਿਰ ਆਪਾਂ ਆਏ ਕਿਉਂ ਆ ਬਾਹਰ, ਜਦ ਸਾਡੀ ਰੀਸ ਕਰੀ ਆ। ਅਦੇ ਉਰੇ ਖੜ ਕੇ ਦੇਖੋ ਕਿੰਨੀ ਵਧੀਆ ਛਾਂ ਆ। ਅਦੇ ਆ ਦੋ ਬੂਟੇ ਆ ਹੁੰਦੇ ਨੇ, ਅਦੇ ਆ ਡੇਕ ਤੇ ਆਹ। ਨਹੀਂ, ਆ ਉੱਥੇ ਤੋਂ ਲੈ ਕੇ ਇੱਧਰ ਸੜਕ ਤੱਕ ਕੋਈ ਉਹ ਨਹੀਂ, ਦਰਖਤ ਨਹੀਂ ਹੋਰ।
ਆ ਜਾ ਹੁਣ।
ਆ ਜਾ।
ਕਿੱਡਾ ਕਿੱਡਾ ਕਰ ਲਿਆ ਉਹ।
ਹੂੰ, ਇਹ ਐਂ ਚਿੰਬੜੀ ਜਾਂਦਾ ਹੁੰਦਾ ਦਰਖਤ ਨੂੰ।
ਹੂੰ।
ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਾਈਫ ਆਫ ਅਮਨਦੀਪ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੋਵੋਗੇ। ਤੇ ਲਓ ਜੀ, ਐਤਵਾਰ ਵਾਲੇ ਦਿਨ ਅਸੀਂ ਪਿੰਡ ਚਲੇ ਗਏ ਸੀ। ਮੇਰਾ ਭਰਾ ਲੈ ਗਿਆ ਸੀ ਆ ਕੇ ਸਾਨੂੰ, ਸਵੇਰੇ ਸਾਜਰੀ ਸਾਢੇ ਸੱਤ ਵਜੇ ਲੈ ਗਿਆ ਸੀ ਤੇ ਸ਼ਾਮ ਨੂੰ ਛੱਡ ਗਿਆ ਸੀਗਾ। ਅਸੀਂ ਇੱਕ ਦਿਨ ਉੱਥੇ ਲਾ ਆਏ। ਤੇ ਇਹ ਹੈਗਾ ਸੋਮਵਾਰ ਦਾ ਦਿਨ ਤੇ ਆਪਣੇ ਬਸ ਕੰਮ ਸ਼ੁਰੂ ਹੋ ਗਏ। ਇੱਕ ਤਾਂ ਨਾ ਦੋ ਤਿੰਨ ਦਿਨਾਂ ਦੀ ਇੰਨੀ ਗਰਮੀ ਹੋ ਰਹੀ ਆ, ਇੰਨੀ ਗਰਮੀ, ਬਹੁਤ ਗਰਮੀ ਹੋ ਰਹੀ ਆ। ਤੇ ਲਓ ਜੀ, ਮੈਂ ਆਪਣਾ ਘਰ ਦਾ ਜਾਣੀ ਛੋਟੇ ਛੋਟੇ ਜਿਹੇ ਕੰਮ ਨਿਬੇੜਤਾ ਸੀ। ਪਹਿਲਾਂ ਤਾਂ ਮੈਂ ਸਾਰਾ ਸੁੰਬਰਤਾ ਸੀ ਤੇ ਫਿਰ ਮੈਂ ਮਾਂਜਤੇ ਸੀ ਭਾਂਡੇ, ਫਿਰ ਲੱਗ ਗਈ ਸੀ ਮੈਂ ਕੱਪੜੇ ਧੋਣ। ਕੱਪੜੇ ਵੀ ਆਪਣੇ ਕਾਫੀ ਇਕੱਠੇ ਹੋਏ ਪਏ ਸੀ ਕਿਉਂਕਿ ਮੈਂ ਸ਼ਨੀਵਾਰ ਸ਼ੁੱਕਰਵਾਰ ਨੂੰ ਧੋਤੇ ਸੀ ਕੱਪੜੇ।
ਤੇ ਲਓ ਜੀ, ਕੱਪੜਿਆਂ ਦਾ ਇੱਕ ਨਗ ਮੈਂ ਸਾਰਾ ਧੋ ਕੇ ਪਾਤਾ ਤੇ ਬਾਕੀ ਮੈਂ ਪਾ ਕੇ ਆ ਕੇ ਆਪਣੀ ਲੱਗ ਗਈ ਸੀ ਰਸੋਈ 'ਚ ਕੰਮ ਕਰਨ। ਰਸੋਈ 'ਚ ਮੈਂ ਭਾਂਡੇ ਸਾਰੇ ਮਾਂਜਤੇ ਸੀ ਤੇ ਦੇਖੋ ਸ਼ੈਂਕ ਸਾਰਾ ਖਾਲੀ ਪਿਆ ਤੇ ਮੇਰੀ ਬਸ ਸੈਲਫ ਰਹਿੰਦੀ ਸੀ ਸਾਫ਼ ਕਰਨ ਤੋਂ। ਮੈਨੂੰ ਆਏ ਸੀਗਾ, ਮੈਂ ਕਿਹਾ ਚਲੋ ਵੀ ਉਹ ਕਰ ਦਵਾਂ ਵੀ ਪਹਿਲਾਂ ਚਲੋ ਮੈਂ ਆਪਣਾ ਕੱਪੜਿਆਂ ਦਾ ਕੰਮ ਨਿਬੇੜਦਾ, ਵੀ ਫਿਰ ਮੈਂ ਚਲੋ ਸੁੰਬਰਨ ਦਾ ਕੰਮ ਨਿਬੇੜਦਾ ਤੇ ਕੱਪੜਿਆਂ ਦਾ ਕੰਮ ਨਿਬੇੜਦਾ, ਵੀ ਮੈਂ ਫਿਰ ਸੈਲਫ ਸਾਫ਼ ਕਰ ਦੂੰ, ਕਿਉਂਕਿ ਨਾ ਸਾਡੇ ਗਰਦ ਬਹੁਤ ਜ਼ਿਆਦਾ ਉੱਡਦੀ ਆ, ਉਹਦੇ ਕਰਕੇ ਨਾ ਫਿਰ ਮੈਨੂੰ ਦੋ ਦੋ ਤਿੰਨ ਤਿੰਨ ਵਾਰੀ ਸੈਲਫ ਤੇ ਕੱਪੜਾ ਫੇਰਨਾ ਪੈਂਦਾ। ਹੁਣ ਮੇਰਾ ਬਸ ਸਾਰਾ ਸੁੰਬਰਿਆ ਗਿਆ ਸੀ, ਡਸਟਿੰਗ ਵੀ ਮੈਂ ਕਰਤੀ ਸੀ ਕੱਪੜੇ ਧੋਂਦੀ ਧੋਂਦੀ ਨੇ, ਤੇ ਬਸ ਮੇਰੀ ਸੈਲਫ ਰਹਿ ਗਈ ਸੀ ਸਾਫ਼ ਕਰਨ ਤੋਂ। ਸੱਚੀ ਨਾ ਅੱਜ ਤਾਂ ਇੰਨੀ ਜ਼ਿਆਦਾ ਗਰਮੀ ਸੀ, ਬਹੁਤ ਜ਼ਿਆਦਾ ਗਰਮੀ। ਸੱਚੀ ਨਾ ਅੱਜ ਤਾਂ ਮੇਰਾ ਜਮੀ ਜੀ ਨਹੀਂ ਕਰਦਾ ਸੀ ਕੰਮ ਕਰਨ ਨੂੰ। ਮੈਨੂੰ ਤਾਂ ਐਂ ਸੀਗਾ ਵੀ ਅੱਜ ਮੈਂ ਕੋਈ ਕੰਮ ਨਾ ਕਰਾਂ, ਪਰ ਦੇਖੋ ਐਂ ਹੁੰਦਾ ਗਲ ਪਏ ਆ, ਢੋਲ ਕਹਿੰਦੇ ਹੁੰਦੇ ਨੇ ਵਜਾਉਣਾ ਪੈਂਦਾ, ਇਹ ਕੰਮ ਕਰੇ ਬਿਨਾਂ ਵੀ ਨਹੀਂ ਸਰਦਾ ਹੈਗਾ, ਤੇ ਜਦ ਹੁਣ ਕਰਨੇ ਕਰਨੇ ਨੇ। ਤੇ ਚਲੋ ਜੀ, ਇਹ ਨਾ ਟਾਕੀ ਜੀ ਥੋੜ੍ਹੀ ਜਿਹੀ ਝਾੜਨ ਵਾਲੀ ਸੀਗੀ ਤੇ ਮੈਂ ਕਿਹਾ ਚਲੋ ਸੈਲਫ ਸਾਫ਼ ਕਰਨ ਤੋਂ ਪਹਿਲਾਂ ਝਾੜ ਦੇਵਾਂ। ਤੇ ਚਲੋ ਜੀ, ਆਪਾਂ ਬਸ ਉਧਰੋਂ ਮੇਰੀ ਮਸ਼ੀਨ ਚੱਲਦੀ ਸੀ ਤੇ ਇਧਰੋਂ ਮੈਂ ਨਾਲ ਦੀ ਨਾਲ ਸੈਲਫ ਸਾਫ਼ ਆਪਣੀ ਸੈਲਫ ਸਾਫ਼ ਕਰ ਦਿੰਦੀ ਆ। ਅੱਜ ਨਾ ਦੋ ਤਿੰਨ ਦਿਨਾਂ ਦੀ ਬਹੁਤ ਜ਼ਿਆਦਾ ਗਰਮੀ ਹੋਈ ਪਈ ਆ ਸੱਚੀ। ਮੈਂ ਤਾਂ ਨਾ ਸੱਚੀ ਦੱਸਾਂ, ਮੇਰੇ ਤਾਂ ਜੀਅ ਨਹੀਂ ਕਰਦਾ ਹੁੰਦਾ ਕੰਮ ਕਰਨ ਨੂੰ, ਪਰ ਇੱਕ ਬਸ ਨਾ ਮਜਬੂਰੀ ਹੁੰਦੀ ਹੈ, ਕਰਨੇ ਪੈਂਦੇ ਨੇ। ਤੇ ਚਲੋ ਜੀ, ਆਪਾਂ ਸਾਫ ਦਮਾ ਦਮ ਸੈਲਫ ਸਾਫ਼ ਕਰ ਲੈਂਦੇ ਹਾਂ ਤੇ ਬਾਕੀ ਆਪਾਂ ਕੱਪੜੇ ਵੀ ਧੋਣੇ ਨੇ। ਤੇ ਜਾਨੂੰ ਬਸ ਮੇਰੇ ਨਾ ਸਾਰੀ ਦਿਹਾੜੀ ਨਹੀਂ ਕੰਮ ਮੁੱਕਦੇ, ਸਾਰੀ ਦਿਹਾੜੀ ਸਵੇਰ ਤੋਂ ਸ਼ਾਮ ਹੋ ਜਾਂਦੀ ਹੈ, ਪਰ ਕੰਮ ਹੀ ਨਹੀਂ ਮੁੱਕਣ ਚ ਆਉਂਦੀ ਹੈਗੀ। ਤੇ ਚਲੋ ਜੀ, ਆਪਾਂ ਹੁਣ ਕਰ ਲੈਂਦੇ ਹਾਂ ਕੰਮ ਆਪਣੇ ਜਿਹੜੇ ਰਹਿ ਗਏ। ਬਸ ਐਤਵਾਰ ਨੂੰ ਮੈਂ ਪੋਚਾ ਲਾਉਣਾ ਸੀ, ਲੱਗਿਆ ਨਹੀਂ, ਤੇ ਮੈਂ ਪੋਚਾ ਵੀ ਅੱਜ ਹੀ ਲਾਉਣਾ। ਤੇ ਚਲੋ ਵੈਸੇ ਮੈਂ ਨਾ ਮੋਰੀ ਝਾੜੀ ਸੀ, ਉਹਦੇ ਕਰਕੇ ਨਾ ਥੋੜ੍ਹੀ ਜਿਹੀ ਗਰਦ ਜੀ ਤੇ ਵੱਧ ਕੁਛ ਪੈ ਗਈ ਸੀ ਆਪਣੀ ਸੈਲਫ ਤੇ। ਫਿਰ ਮੈਨੂੰ ਵੀਡੀਓ ਬੰਦ ਕਰਕੇ ਸਾਰੀ ਸੈਲਫ ਦੁਬਾਰੇ ਦੁਬਾਰੇ ਸਾਫ਼ ਕਰਨੀ ਪਈ। ਤੇ ਲਓ ਜੀ, ਆਪਾਂ ਧੋ ਦਿੰਦੇ ਹਾਂ ਗੈਸ। ਗੈਸ ਨੂੰ ਹਮੇਸ਼ਾ ਮੈਂ ਚੰਗੀ ਤਰ੍ਹਾਂ ਸਾਬਣ ਲਾ ਕੇ ਸਮਾਰ ਕੇ ਖੁੱਲ੍ਹੇ ਪਾਣੀ ਨਾਲ ਧੋਣੀ ਹੁੰਦੀ ਹੈ, ਕਿਉਂਕਿ ਦੇਖ ਆਪਾਂ ਨੇ ਇਹਨਾਂ ਉੱਪਰ ਖਾਣਾ ਪਕਾਉਣਾ ਹੁੰਦਾ, ਇਹਦੀ ਸਫਾਈ ਜ਼ਰੂਰੀ ਹੁੰਦੀ ਹੈ, ਸੈਲਫ ਦੀ ਸਫਾਈ ਤੇ ਗੈਸ ਚੁੱਲ੍ਹੇ ਦੀ ਸਫਾਈ। ਤੇ ਲਓ ਜੀ, ਮੇਰੀ ਰਸੋਈ ਹੋ ਗਈ ਸਾਰੀ ਸਾਫ਼ ਤੇ ਬਸ ਇੱਕ ਇਹ ਰਹਿ ਗਏ ਸੀਗੇ ਮੇਰੇ ਦੋ ਕੁ ਕੱਪੜੇ ਪਾਉਣ ਤੋਂ, ਉਹ ਪਰਨੇ ਪਾਏ ਸੀਗੇ ਮੈਂ, ਉਹ ਮੈਂ ਬਸ ਕੈਮਰਾ ਚੱਕ ਕੇ ਉੱਕਣੇ ਇੱਥੇ ਰੱਖ ਲਿਆ। ਮੈਂ ਕਿਹਾ ਚਲੋ ਇੱਥੇ ਵੀ ਥੋੜ੍ਹੀ ਵੀਡੀਓ ਬਣ ਜੂਗੀ। ਲਓ ਜੀ, ਮੇਰੇ ਕੰਮ ਹਜੇ ਮੁੱਕੇ ਨਹੀਂ, ਆਪਣੇ ਬੱਚੇ ਆ ਗਏ। ਤੇ ਚਲੋ ਜੀ, ਖੁਸ਼ੀ ਆਪਣੇ ਸਕੂਲ ਦੀਆਂ ਗੱਲਾਂ, ਹਰਮਨ ਆਪਣੇ ਸਕੂਲ ਦੀਆਂ ਗੱਲਾਂ ਮੈਨੂੰ ਦੱਸਦੇ ਨੇ ਆ ਕੇ, ਉਹ ਆਪਾਂ ਇਹਨਾਂ ਨਾਲ ਕਰ ਲੈਂਦੇ ਹਾਂ। ਤੇ ਚਲੋ ਜੀ, ਵੀਡੀਓ ਨਾਲ ਬਣੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ।
ਕੱਪੜੇ ਦਾ ਸਾਰੇ
ਸਕੂਲ ਚ ਨਹੀਂ ਸੀ, ਇੱਕ ਤਾਂ ਉਹ ਨਹੀਂ ਅਸੀਂ ਨਾ ਜਨਰੇਟਰ ਚਲਾਇਆ ਬਿਨਾਂ ਪੱਖਿਆਂ ਤੋਂ।
ਪੱਖੇ ਚੱਲੇ ਨਹੀਂ ਹੈਗੇ।
ਜਨਰੇਟਰ ਨਾਲ ਪੱਖੇ ਵਧੀਆ ਤੇਜ਼ ਚੱਲਦੇ ਹੋਣਗੇ।
ਜਨਰੇਟਰ ਨਹੀਂ ਚਲਾਇਆ।
ਚਲਾਏ ਨਹੀਂ ਕਿਉਂ? ਆਏ ਸਕੂਲ 'ਚ ਤਾਂ ਜਦੀ ਚਲਾ ਲੈਂਦੇ ਨੇ, ਹੈਂ? ਇਹਨੂੰ ਤਾਂ ਆਪ ਆਈ ਕਿਹਾ ਆਉਂਦੇ ਨੂੰ।
ਫਿਰ ਛੁੱਟੀ ਤਾਂ ਹੋਣ ਵਾਲੀ ਸੀ।
ਨਹੀਂ, ਫੇਰ ਵੀ ਲਾਈਟ ਤੋਂ ਬਿਨਾਂ ਤਾਂ ਅੱਧਾ ਘੰਟਾ ਵੀ ਬੈਠਣਾ ਔਖਾ ਹੋ ਜਾਂਦਾ।
ਤੇ ਲਓ ਜੀ, ਆਪਣਾ ਇਹ ਹੋ ਗਿਆ, ਇਹ ਹੈਗਾ ਸੀਗਾ ਪੰਜ ਸਾਢੇ ਪੰਜ ਵਜੇ ਦਾ ਟਾਈਮ। ਇਹ ਮੈਂ ਬੱਚਿਆਂ ਨੇ ਆ ਕੇ ਵਰਦੀ ਲਾਹੀ ਸੀ ਆਪਣੀ, ਮੈਂ ਉਹ ਵੀ ਧੋ ਕੇ ਪਾਤੀ। ਤੇ ਚਲੋ ਜੀ, ਸਾਰਾ ਖਾਣਾ ਪੀਣਾ ਹੋ ਗਿਆ ਸੀ। ਇਹ ਮੈਂ ਰੋਟੀ ਵਾਲੇ ਭਾਂਡੇ ਮਾਂਜੇ ਸੀਗੇ ਸਾਰੇ ਤੇ ਹੁਣ ਮੈਂ ਜਾਣਾ ਸੀਗਾ ਨਹਾਉਣ। ਮੈਂ ਕਿਹਾ- ਮੈਨੂੰ ਆਏਂ ਹੁੰਦਾ ਵੀ ਚਲੋ ਨਹਾਉਣ ਤੋਂ ਪਹਿਲਾਂ ਪਹਿਲਾਂ ਵੀ ਮੈਂ ਆਪਣਾ ਰਸੋਈ ਦਾ ਜਿੰਨਾ ਕੁ ਕੰਮ ਹੁੰਦਾ ਵੀ ਉਹ ਚਲੋ ਨਿਬੇੜ ਦੇਵਾਂ। ਤੇ ਚਲੋ ਜੀ, ਮੈਂ ਭਾਂਡੇ ਮਾਂਜਤੇ ਸੀ ਤੇ ਮੇਰੇ ਇਹ ਦੋ ਸੀਗੇ, ਤਿੰਨ ਸੀਗੇ ਮੇਰੇ ਪੌਣੇ ਮਾਂ ਧੋਣ ਵਾਲੇ, ਤੇ ਉਹ ਵੀ ਮੈਂ ਤੱਤਾ ਪਾਣੀ ਕਰਿਆ ਸੀ, ਮੈਂ ਉਹਦੇ ਨਾਲ ਇੱਥੇ ਲੱਗ ਧੋਂਦੀ ਸੀਗੀ। ਇਹ ਪਹਿਲਾਂ ਮੈਂ ਸਰਫ ਨਾਲ ਧੋਤੇ ਸੀ ਮਾਰ ਕੇ, ਤੇ ਫਿਰ ਮੈਂ ਕਿਹਾ ਚਲੋ ਸਰਫ ਤੱਤੇ ਪਾਣੀ ਨਾਲ ਸਮਾਰ ਕੇ ਨਿਖਰ ਜਾਂਦੇ ਨੇ ਵਧੀਆ। ਮੈਂ ਹਮੇਸ਼ਾ ਪੌਣਿਆਂ ਨੂੰ ਤੱਤੇ ਪਾਣੀ ਨਾਲ ਧੋਣੀ ਹੁੰਦੀ, ਉਹਦੇ ਨਾਲ ਵਧੀਆ ਨਿਖਰ ਜਾਂਦੇ ਨੇ। ਤੇ ਚਲੋ ਜੀ, ਦੇਖ ਲਓ ਸਾਰਾ ਦਿਨ ਲੰਘ ਗਿਆ ਤੇ ਮੇਰੇ ਹਜੇ ਤੱਕ ਨਹੀਂ ਕੰਮ ਮੁੱਕੇ ਹੈਗੇ। ਤੇ ਚਲੋ ਜੀ, ਬਾਕੀ ਵੀਡੀਓ ਬਹੁਤ ਵੱਡੀ ਹੋ ਗਈ ਸੀ, ਵੀਡੀਓ ਆਪਾਂ ਪਾਵਾਂਗੇ, ਅਪਲੋਡ ਕਰਾਂਗੇ ਕੱਲ੍ਹ ਨੂੰ। ਤੇ ਬਸ ਅੱਜ ਇੰਨਾ ਹੀ। ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਲਾਈਕ ਕਰ ਦਿਓ। ਆਪਾਂ ਕੱਲ੍ਹ ਨੂੰ ਮਿਲਦੇ ਹਾਂ, ਬਾਏ ਬਾਏ।